ਕਿਸਾਨ ਵੀਰੋ, kisani kitta dairy farm ਤੇ ਤੁਹਾਡਾ ਬਹੁਤ ਬਹੁਤ ਸਵਾਗਤ ਤੇ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕਿਸਾਨ ਵੀਰੋ, ਅੱਜ ਆਪਾਂ ਤੁਹਾਡੇ ਲਈ ਪਿਓਰ ਜਰਸੀ ਦੀ ਤੋਕੜ ਗੱਬਣ ਵੈੜ ਲੈ ਕੇ ਹਾਜ਼ਰ ਹੋਏ ਹਾਂ। ਬਹੁਤ ਸਾਰੇ ਵੀਰਾਂ ਦੀ ਡਿਮਾਂਡ ਸੀ ਵੀ ਤੋਕੜ ਗੱਬਣ ਵੈੜ ਕੋਈ ਲੱਭੀਏ, ਤੇ ਉਹਨਾਂ ਵੀਰਾਂ ਦੀ ਡਿਮਾਂਡ ਨੂੰ ਮੱਦੇਨਜ਼ਰ ਰੱਖਦੇ ਆਪਾਂ ਅੱਜ ਆਪਾਂ ਤੋਕੜ ਤੋਕੜ ਗੱਬਣ ਵੈੜ ਜਿਹੜੀ ਆ ਜਰਸੀ, ਉਹ ਆਪਾਂ ਤੁਹਾਡੀ ਕਚਹਿਰੀ 'ਚ ਹਾਜ਼ਰ ਕੀਤੀ ਆ ਤੇ ਇਹਦੀ ਆਪਾਂ ਤੁਹਾਡੇ ਨਾਲ ਡਿਟੇਲ ਸਾਂਝੀ ਕਰਾਂਗੇ। ਪਹਿਲਾਂ ਐਡਰੈਸ ਨੋਟ ਕਰ ਲਓ। ਪਿੰਡ ਦੁਗਲ ਵਾਲਾ, ਤਹਿਸੀਲ ਤੇ ਜ਼ਿਲ੍ਹਾ ਜਿਹੜਾ ਇਹ ਪਿੰਡ ਨੂੰ ਤਰਨਤਾਰਨ ਲੱਗਦੇ ਆ, ਤੇ ਤਰਨਤਾਰਨ ਤੋਂ ਜਿਹੜੀ ਦੂਰੀ ਹੈ ਲਗਭਗ ਕੋਈ ਛੇ ਕਿਲੋਮੀਟਰ ਦੀ ਆ। ਜਿਹੜਾ ਬਠਿੰਡੇ ਤੋਂ ਅੰਮ੍ਰਿਤਸਰ ਨੂੰ ਹਾਈਵੇ ਆਉਂਦਾ, ਇਹ ਤੋਂ ਤਿੰਨ ਕਿਲੋਮੀਟਰ ਸਾਈਡ ਤੇ ਰਹਿ ਜਾਂਦਾ ਪਿੰਡ ਆਪਣਾ। ਬਾਕੀ ਸਕਰੀਨ ਤੇ ਨੰਬਰ ਚਾਲੂ ਕਰ ਦਿਆਂਗੇ, ਜਿਹੜੇ ਵੀ ਵੀਰ ਦੇ ਵੈੜ ਪਸੰਦ ਆਉਂਦੀ ਆ, ਆਪਦਾ ਸਾਈ ਬਿਆਨਾ ਕਰਕੇ ਇੱਕ ਟਾਈਮ ਦੋ ਟਾਈਮ ਤਸੱਲੀ ਕਰਕੇ ਬੇਸ਼ੱਕ ਚੈੱਕ ਪਾਸ ਇੱਥੇ ਕੋਈ ਵੀਰ ਕਰਵਾ ਲੇ, ਨਹੀਂ ਤੇ ਇੱਕ ਦੋ ਦਿਨ ਦੀ ਆਪਣੀ ਗਰੰਟੀ ਹੋਏਗੀ ਤੇ ਆਪਦੀ ਤਸੱਲੀ ਕਰਕੇ ਖਰੀਦਦਾਰੀ ਕਰ ਸਕਦਾ ਵਾ। ਹੁਣ ਆਪਾਂ ਤੁਹਾਡੇ ਨਾਲ ਇਹਦੀ ਜਾਣਕਾਰੀ ਸਾਂਝੀ ਕਰਦੇ ਹਾਂ। ਆਹ ਦੇਖ ਸਕਦੇ ਦੋਸਤੋ, ਆਹ ਫੇਸ ਕੁਆਲਿਟੀ ਚੈੱਕ ਕਰੋ, ਪਿਓਰ ਜਰਸੀ ਆ। ਆਹ ਦੇਖ ਸਕਦੇ ਹੋ, ਸੀਲ ਸਾਊ ਦੋਸਤੋ ਪੂਰੀ ਆ, ਭਾਵੇਂ ਰੱਸੀ ਪਾਓ ਭਾਵੇਂ ਨਾ ਪਾਓ, ਪੂਰਾ ਵਿੱਥ ਵਿਰਲ ਤੇ ਥਣ ਆ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ ਹੈਗਾ ਕਿਸੇ ਤਰ੍ਹਾਂ ਦਾ ਵੀ। ਇਹ ਨਹੀਂ ਵੀ ਕੋਈ ਵੀਰ ਦੂਰੋਂ ਨੇੜਿਓਂ ਆਊਗਾ ਤੇ ਉਹਨੂੰ ਨਜਾਇਜ਼ ਫੇਰਾ ਪਊਗਾ। ਚਵਾਈ ਦੀ ਆਪਣੀ ਫੁੱਲ ਗਰੰਟੀ ਆ। ਕੋਈ ਵੀਰ, ਮੇਰੀ ਹਰ ਵਾਰ ਦੀ ਤਰ੍ਹਾਂ ਇਹੋ ਵੀਰਾਂ ਨੂੰ ਬੇਨਤੀ ਹੁੰਦੀ ਆ ਵੀ ਆਪਦੀ ਇੱਕ ਟਾਈਮ ਦੋ ਟਾਈਮ ਤਸੱਲੀ ਕਰ ਲਿਆ ਕਰੋ। ਜੇ ਨਹੀਂ ਤੁਸੀਂ ਆ ਸਕਦੇ ਤਾਂ ਬੇਸ਼ੱਕ ਵੀਡੀਓ ਕਾਲ ਤੇ ਲੀਟਰ ਮਰਵਾ ਲਿਆ ਕਰੋ ਤੇ ਧਾਰਾਂ ਚੈੱਕ ਕਰਾ ਲਿਆ ਕਰੋ। ਹੁਣ ਆਪਾਂ ਤੁਹਾਨੂੰ ਖੋਲ ਕੇ ਵਿਖਾਉਂਦੇ ਆ। ਆ ਦੋਸਤੋ ਦੇਖ ਸਕਦੇ ਜੀ, ਪੂਰੀ ਸੀਲ ਸਾਊ ਆ, ਕੋਈ ਨਹੀਂ ਚੱਕਰ ਹੈਗਾ ਕਿਸੇ ਤਰ੍ਹਾਂ ਦਾ ਵੀ। ਤੇ ਦੋਸਤੋ ਇਹ ਮੂੰਹੋਂ ਛੇ ਦੰਦ ਆ, ਕਿਨਾਰੀ ਵਾਲੇ ਜਿਹੜੇ ਦੰਦ ਆ ਬਰਾਬਰ ਕਰਨ ਡਈ ਆ। ਆ ਫੇਸ ਕੁਆਲਿਟੀ ਵੀ ਫਿਰ ਤੋਂ ਚੈੱਕ ਕਰ ਲਓ। ਕਿਨਾਰੀ ਵਾਲੇ ਦੰਦ ਜੇ ਬਰਾਬਰ ਨਹੀਂ ਕੀਤੇ, ਮੂੰਹ ਛਿੱਗੀ ਆ ਤੇ ਪਹਿਲਾ ਸੂਆ ਸੂਈ ਹੋਈ ਆ ਤੇ ਦੂਜੇ ਸੂਏ ਲਈ ਗੱਭਣ ਆ।
ਆ ਦੋਸਤੋ, ਬੈਕ ਸਾਈਡ ਤੋਂ ਹਵਾਨਾ ਚੈੱਕ ਕਰ ਸਕਦੇ ਆ, ਦੇਖ ਸਕਦੇ ਜੀ, ਪੂਰਾ ਚਵਾਈ ਵਾਲਾ ਥਣ ਆ, ਮੁੱਠੀ ਵਾਲਾ। ਕਿਸਾਨ ਵੀਰੋ, ਜਿਹੜਾ ਇਹਦੇ ਕੋਲ ਮੌਕੇ ਤੇ ਦੁੱਧ ਹਾਜ਼ਰ ਆ, ਉਹ ਕੋਈ ਸੱਤ ਲੀਟਰ ਆਪਦੀ ਵੀਰ ਕੋਈ ਵੀ ਦੋ ਟਾਈਮ ਤਸੱਲੀ ਕਰ ਸਕਦਾ ਵਾ। ਜੇ ਕੋਈ ਆ ਸਕਦਾ ਸਭ ਤੋਂ ਵਧੀਆ, ਨਹੀਂ ਤੇ ਇੱਕ ਟਾਈਮ ਦੋ ਟਾਈਮ ਆਪਦੀ ਵੀਡੀਓ ਕਾਲ ਤੇ ਚਵਾਈ ਕਰਵਾ ਕੇ ਆਪਦੀ ਤਸੱਲੀ ਕਰਵਾ ਸਕਦਾ ਵਾ। ਤੇ ਸੋ ਦੋਸਤੋ, ਜਿਹੜਾ ਘਰ ਵਾਲਿਆਂ ਦੇ ਦੱਸਣ ਮੁਤਾਬਕ ਇਹਨੇ ਤਾਜ਼ੀ ਸੂਈ ਹੋਈ ਨੇ ਦੁੱਧ ਦਿੱਤਾ, ਕੋਈ ਚੌਦਾਂ ਪੰਦਰਾਂ ਲੀਟਰ ਦੁੱਧ ਦੇ ਰਿਕਾਰਡ ਤੇ ਚੱਲੀ ਆ। ਤੇ ਹੁਣ ਇਹ ਜਿਹੜੀ ਆ ਤਿੰਨ ਮਹੀਨੇ ਦੀ ਚੈੱਕ ਪਾਸ ਆ, ਤਿੰਨ ਮਹੀਨੇ ਦੀ ਪੂਰੀ ਗੱਭਣ ਹੈਗੀ ਆ। ਆਪਦੀ ਕੋਈ ਵੀ ਵੀਰ ਜੇ ਇੱਥੇ ਡਾਕਟਰ ਲਿਆ ਸਕਦਾ, ਇੱਥੇ ਤਸੱਲੀ ਕਰਾ ਸਕਦਾ ਵਾ, ਨਹੀਂ ਤੇ ਇੱਕ ਦੋ ਦਿਨ ਦੀ ਆਪਣੀ ਫੁੱਲ ਗਾਰੰਟੀ ਹੋਏਗੀ, ਆਪਦੀ ਖੜ ਕੇ ਵੀ ਕਰਵਾ ਸਕਦਾ ਵਾ। ਸੋ ਦੋਸਤੋ, ਜਿਹੜਾ ਹੁਣ ਇਹਦੇ ਕੋਲ ਮੌਕੇ ਤੇ ਹਾਜ਼ਰ ਆ ਸੱਤ ਲੀਟਰ ਆ, ਕੋਈ ਵੀ ਵੀਰ ਆਪਦੀ ਦੋ ਟਾਈਮ ਤਿੰਨ ਟਾਈਮ ਤਸੱਲੀ ਕਰ ਸਕਦਾ ਵਾ। ਤੇ ਜਿਹੜਾ ਹੁਣ ਇਹਦਾ ਮੁੱਲ ਦੀ ਗੱਲ ਕਰੀਏ, ਬਿਲਕੁਲ ਜਾਇਜ਼ ਹੀ ਮੁੱਲ ਵੀਰਾਂ ਵਾਸਤੇ ਰੱਖਿਆ ਵਾ। ਨਾ ਦੋਸਤੋ ਬੱਤੀ ਕਰਨਾ ਮੁੱਲ ਆਪਾਂ, ਨਾ ਕਰਨਾ ਤੀਹ। ਇਹ ਸਤਾਈ ਹਜ਼ਾਰ ਰੁਪਏ ਚ ਆਪਾਂ ਮਾਣ ਤਾਣ ਕਰ ਦਾਂਗੇ, ਸਤਾਈ ਹਜ਼ਾਰ ਚ ਛੋਟ ਛੱਪਾ ਹੋ ਜਾਊਗਾ। ਕੋਈ ਵੀਰ ਫੋਨ ਲਾਵੇ, ਜਿੰਨਾ ਵੀ ਮੌਕੇ ਤੇ ਹੋਇਆ ਗੁੰਜਾਇਸ਼ ਹੋਈ ਉਹ ਕੱਢ ਦਿੱਤੀ ਜਾਊਗੀ ਤੇ ਆਪਦਾ ਸਾਈ ਬਿਆਨਾ ਕਰਕੇ ਇੱਕ ਟਾਈਮ ਦੋ ਟਾਈਮ ਤਸੱਲੀ ਕਰਕੇ ਵੈੜ ਦੀ ਖਰੀਦਦਾਰੀ ਕਰ ਸਕਦਾ ਵਾ। ਸੋ ਦੋਸਤੋ, ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਪਿਆਰ ਭਰੀ ਸਤਿ ਸ਼੍ਰੀ ਅਕਾਲ।